ਬੜੀ ਵਾਰ ਕੋਸ਼ਿਸ਼ ਕੀਤੀ ਸਾਡੀ ਪਾਰਟੀ ਨੂੰ ਦੱਬਣ ਦੀਆਂ, ਕੁਚਲਣ ਦੀਆਂ, ਖਤਮ ਕਰਨ ਦੀਆਂ। ਕਦੇ ਦਿੱਲੀ, ਪੰਜਾਬ 'ਚ ਵੀ ਪੰਜਾਬ 'ਚ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ ਕਿ ਆਮ ਆਦਮੀ ਪਾਰਟੀ ਟੁੱਟ ਜੇ। ਤੇ ਉਹਨਾਂ ਨੂੰ ਮਿਲ ਲਿਓ, ਉਹ ਆਪ ਤਾਂ ਕਾਂਗਰਸ ਚਲਾ ਗਿਆ, ਨਾਲ ਦਿਆਂ ਨੂੰ ਮਰਵਾ ਗਿਆ। ਉਹ ਵਿਚਾਰੇ ਐਮਐਲਏ ਬਣ ਗਏ ਸੀ, ਅਗਲੀ ਵਾਰ ਫੇਰ ਬਣ ਸਕਦੇ ਸੀ, ਪਰ ਉਹ ਜਿਹੜੇ ਤਿਕੜਮਬਾਜ਼ ਆਏ, ਆਪ ਤਾਂ ਇੱਧਰ ਤੁਰ ਗਿਆ। ਹੁਣ ਕੱਲ ਫੇਰ ਖਬਰ ਆਈ ਜਾਂਦੀ ਹੈ, ਕਹਿੰਦੇ ਕਿਤੇ ਹੋਰ ਜਾਊਗਾ। ਹੁਣ ਜਿਹੜਾ ਹੈ ਹੀ ਦੋਜੀਆਂ ਦੇ ਮੋਟਰਸਾਈਕਲ ਵਾਂਗੂ ਹੈ ਵੀ ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉੱਧਰ ਹੀ ਖੜ ਜਾਂਦਾ, ਜਿਹਦਾ ਕੋਈ ਸਟੈਂਡ ਹੀ ਨਹੀਂ ਹੈਗਾ, ਜਿੱਧਰ ਨੂੰ ਮਰਜ਼ੀ ਚੱਲ ਜੇ ਭਾਈ, ਆਪਾਂ ਕੀ ਕਰਨਾ ਹੁਣ। ਜਾਓ ਜੀ, ਸਦਕੇ ਜਾਓ। ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ, ਬੇਕਦਰਾਂ ਦੀ ਯਾਰੀ। ਸੋ ਇਸ ਕਰਕੇ ਜਿਹੜੇ ਦੇਸ਼ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਸਾਨੂੰ ਉਹ ਚਾਹੀਦੇ ਆ। ਸਾਨੂੰ ਕੋਈ ਵੱਡੇ ਚਿਹਰੇ ਨਹੀਂ ਚਾਹੀਦੇ, ਸਾਨੂੰ ਆਮ ਚਿਹਰੇ ਚਾਹੀਦੇ ਆ। ਸਾਨੂੰ ਉਹ ਚਿਹਰੇ ਚਾਹੀਦੇ ਆ ਜਿਹੜੇ ਚਿਹਰੇ ਆਮ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ, ਲੋਕਾਂ ਵਰਗੇ ਚਿਹਰੇ ਚਾਹੀਦੇ, ਸਾਨੂੰ ਨਹੀਂ ਚਾਹੀਦੇ ਕਦੇ ਇੱਧਰ ਕਦੇ ਉੱਧਰ ਕਦੇ ਉੱਧਰ। ਅੱਜ ਅੱਜ ਸੈਂਟਰ ਧੱਕਾ ਕਰ ਰਿਹਾ, ਪੰਜਾਬ ਨਾਲ ਧੱਕਾ ਕਰ ਰਿਹਾ। ਪਚਵੰਜਾ ਸੌ ਕਰੋੜ ਰੁਪਇਆ ਤਾਂ ਕੱਲਾ ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਰੋਕੀ ਬੈਠਾ। ਐਨਐਚਐਮ ਦੇ ਪੈਸੇ ਰੋਕ ਰੱਖੇ, ਅੱਠ ਹਜ਼ਾਰ ਕਰੋੜ ਦੇ ਨੇੜੇ ਤੇੜੇ ਪੈਸੇ ਰੋਕ ਰੱਖੇ, ਅੱਠ ਹਜ਼ਾਰ ਕਰੋੜ ਦੇ ਨੇੜੇ ਤੇੜੇ। ਕਿਉਂ ਬਈ? ਕਿਉਂਕਿ ਇੱਥੇ ਉਹਨਾਂ ਦੀ ਸਰਕਾਰ ਨਹੀਂ ਹੈਗੀ। ਮੈਂ ਇਕੱਲਾ ਲੜੀ ਜਾਂਦਾ, ਮੈਂ ਸੁਪਰੀਮ ਕੋਰਟ ਜਾਂਦਾ, ਗਵਰਨਰ ਨਾਲ ਲੜਦਾ, ਬੀਜੇਪੀ ਨਾਲ ਲੜਦਾ। ਅਕਾਲੀ ਤਾਂ ਚਲੋ ਵਿਚਾਰੇ, ਚਲੋ ਛੱਡੋ ਉਹਨਾਂ ਦਾ ਨਾ, ਉਹ ਤਾਂ ਉਹੀ ਜੀਪ ਤੇ ਟਰੈਕਟਰ ਵਾਲੀ ਛਤਰੀ ਜੀ ਲਵਾ ਕੇ ਹੁਣ ਤੁਰਿਆ ਫਿਰਦਾ। ਅੱਛਾ, ਜੇ ਤੈਨੂੰ ਧੁੱਪ ਲੱਗਦੀ ਹੈ, ਜਿਹੜੇ ਮੂਹਰੇ ਮੋਟਰਸਾਈਕਲ ਵਾਲੇ ਨੇ ਉਹਨਾਂ ਨੂੰ ਧੁੱਪ ਨਹੀਂ ਲੱਗਦੀ? ਹਰੇਕ ਮੋਟਰਸਾਈਕਲ ਤੇ ਵੀ ਛਤਰੀ ਲਵਾ ਫਿਰ। ਸੁਖਬੀਰ ਸਿਆਂ, ਹਜੇ ਤਾਂ ਚਾਲੀ ਡਿਗਰੀ ਪੰਜਾਹ ਡਿਗਰੀ ਟੈਂਪਰੇਚਰ ਹੋਊਗਾ ਹਜੇ ਤਾਂ, ਹੁਣੀ ਗਰਮੀ ਮੰਨ ਗਿਆ। ਮੈਨੂੰ ਪੱਕਾ ਪਤਾ ਇਹ ਘੋੜੀ ਤਾਂ ਇੰਨਾ ਬਾਅਦ ਲਾਉਂਦੀ ਨਹੀਂ। ਫਰਕ ਹੈ, ਜਿਹੜੇ ਧੁੱਪਾਂ 'ਚ ਕੰਮ ਕਰਨ ਵਾਲੇ ਨੇ ਹੋਰ ਨੇ, ਇਹ ਤਾਂ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ। ਕਿਤਨਾ ਟੈਂਪਰੇਚਰ ਹੈ? ਬਤਾਲੀ। ਓਕੇ, ਬੱਤੀ ਕੇ ਆਸ-ਪਾਸ ਆਇਆ तो बताना, पंजाब बचाने निकलना है। ओ यस यस, ओ नो नो, ਬਸ ਆਇਆ। ਇਹ ਐ ਨਹੀਂ ਕੰਮ ਹੁੰਦੇ। ਇਹ ਨੰਗੇ ਪੈਰ ਰੋਡਾਂ ਤੇ ਤੁਰਨ ਵਾਲੇ ਜਿਹੜੇ ਨੇ ਨਾ, ਉਹਨਾਂ ਨਾਲੋਂ ਫਰਕ ਹੈ। ਹਜੇ ਵੀ ਮੈਨੂੰ ਲੱਗਦਾ ਵੀ ਹਜੇ ਵੀ ਤੀਹ ਚਾਲੀ ਸਾਲ ਪੁਰਾਣੇ ਪੰਜ ਸੱਤ ਕੰਡੇ ਤਾਂ ਹਜੇ ਪੈਰ 'ਚ ਪਈ ਹੋਣੇ, ਚੁੱਭਦੇ ਤਾਂ ਨਹੀਂ ਹੈਗੇ, ਉਹ ਪਤਾ ਜਿਹਾ ਲੱਗ ਜਾਂਦਾ ਵੀ ਕਾਲਾ ਜਿਹਾ ਇੱਥੇ ਕੰਡਾ ਹੋਣਾ, ਛੱਡੋ ਪਰੇ, ਹੁਣ ਵਿੱਚ ਹੀ ਗਲ ਗੁਲ ਜੂ, ਛੱਡੋ ਪਰੇ। ਅਸੀਂ ਉਹ ਲੋਕ ਆ ਜਿਨ੍ਹਾਂ ਦੇ ਪੈਰਾਂ 'ਚ ਅੱਜ ਵੀ ਕੰਡੇ ਨੇ, ਤੇ ਤੁਹਾਡੇ ਮੱਖੀ ਬਹਿ ਜੇ ਦੋ ਘੰਟੇ ਝੱਲੀ ਜਾਂਦੇ ਹੋ, ਕਰੀਮਾਂ ਲਾਉਂਦੇ ਹੋ ਕਿਤੇ ਇਨਫੈਕਸ਼ਨ ਨਾ ਹੋ ਜਾਏ। ਇਹ ਫਰਕ ਹੈ, ਇਹ ਬਹੁਤ ਫਰਕ। ਸੋ ਇਸ ਕਰਕੇ ਮੈਂ ਕੱਲ ਨਿਕਲਿਆ, ਮੈਂ ਬਾਹਰ ਇਲੈਕਸ਼ਨ ਕਮਿਸ਼ਨ ਤੋਂ ਇਜਾਜ਼ਤ ਲੈ ਕੇ ਚੰਡੀਗੜ੍ਹ ਤੋਂ ਮੋਗੇ ਤੱਕ ਚਾਰ ਘੰਟੇ ਲੱਗ ਗਏ। ਕਾਰਨ ਜਗ੍ਹਾ ਜਗ੍ਹਾ ਤੇ ਲੋਕ ਖੜੇ ਸੀ, ਫੁੱਲ ਲੈ ਕੇ ਖੜੇ ਸੀ, ਗੱਡੀ ਭਰਤੀ ਫੁੱਲਾਂ ਨਾਲ, ਪੱਗ ਭਰਤੀ ਫੁੱਲਾਂ ਨਾਲ। ਮੈਂ ਕਿਹਾ ਪ੍ਰਮਾਤਮਾ, ਕਿਹੜੇ ਜਨਮ 'ਚ ਮੈਂ ਕਰਜ਼ਾ ਮੋੜੂੰਗਾ? ਕਿੱਥੇ ਤਾਂ ਆ ਪਿਆਰ ਹੈ, ਫੁੱਲ ਸੁੱਟ ਰਹੇ ਨੇ, ਮਾਵਾਂ ਸਿਰ ਪਲੋਸਦੀਆਂ ਨੇ, ਬਾਪੂ ਆਸ਼ੀਰਵਾਦ ਦਿੰਦੇ ਆ, ਭਰਾ ਜਿਹੜੇ ਨੇ ਮੋਢੇ ਤੇ ਹੱਥ ਰੱਖ ਕੇ ਸੈਲਫੀ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ, ਜਿਉਂਦਾ ਰਹਿ। ਇੱਕ ਪਾਸੇ ਤਾਂ ਹੈ, ਦੂਜੇ ਪਾਸੇ ਉਹ ਨੇ ਆ ਜਿਹੜੇ ਹੁਣ ਤੱਕ ਰਹੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ ਵੀ ਕੁਛ ਨਾ ਕੁਛ ਤਾਂ ਲੈ ਕੇ ਗਈ ਹੋਣੇ ਆ, ਤਾਂ ਨਹੀਂ ਜਾਂਦੇ ਖਾਲੀ ਏ। ਸੋ ਇਹ ਪਿਆਰ ਜਿਹੜਾ ਉਹਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੁੰਦਾ ਵੀਰੋ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਤੇਈ ਸਾਲ ਦੀ ਉਮਰ 'ਚ ਸ਼ਹੀਦੀ ਪ੍ਰਾਪਤ ਕੀਤੀ, ਤੇਈ ਸਾਲ ਦੀ ਰਹਿਣਗੇ। ਅੱਜ ਤੋਂ ਪੰਜ ਸੌ ਸਾਲ ਬਾਅਦ ਆਪਾਂ ਤਾਂ ਕਿੱਥੇ ਹੋਵਾਂਗੇ, ਆਪਣੀਆਂ ਕਈ ਪੀੜ੍ਹੀਆਂ ਵੀ ਨਹੀਂ ਹੋਣਗੀਆਂ, ਪਰ ਭਗਤ ਸਿੰਘ ਤੇਈ ਸਾਲ ਦਾ ਹੀ ਰਹੂਗਾ। ਆਹ ਹੁੰਦੀ ਹੈ ਕੁਰਬਾਨੀ। ਆਦਮੀ ਬੜਾ ਸਾਲੋਂ ਸੇ ਨਹੀਂ, ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਹੋਣੇ ਚਾਹੀਦੇ। ਭਗਤ ਸਿੰਘ ਹੋਰਾਂ ਦੇ ਖਿਆਲ ਵੱਡੇ ਸੀ। ਰਾਜਗੁਰੂ ਜਦੋਂ ਨਾਲ ਸੀਗੇ, ਉਹ ਪੂਨੇ ਤੋਂ ਸੀ। ਰਾਜਗੁਰੂ ਕੁਝ ਲਿਖਦੇ ਨਹੀਂ ਸੀ। ਬਾਕੀ ਤਾਂ ਭਗਤ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ, ਅਖਬਾਰਾਂ 'ਚ ਵੀ ਐਡੀਟੋਰੀਅਲ ਆਪਦੇ ਅਖਬਾਰ ਵੀ ਛਾਪਦੇ ਰਹਿੰਦੇ ਸੀ, ਪਰਚੇ ਕੱਢਦੇ ਰਹਿੰਦੇ ਸੀ। ਰਾਜਗੁਰੂ ਕੁਝ ਲਿਖਦੇ ਨਹੀਂ ਸੀ। ਤਾਂ ਅਠਾਰਾਂ ਉੱਨੀ ਸਾਲ ਦੀ ਉਮਰ ਸੀ, ਹੱਸਣ ਖੇਡਣ ਦੀ ਉਮਰ ਸੀ, ਤਾਂ ਰਾਜਗੁਰੂ ਨੂੰ ਮਜ਼ਾਕ ਕਰਦੇ ਰਹਿੰਦੇ ਸੀ, ਤੂੰ ਕਦੇ ਲਿਖ ਨਹੀਂ ਸਕਦਾ ਕੁਝ। ਉਹ ਕਹਿੰਦਾ ਨਹੀਂ ਯਾਰ, ਮੈਂ ਕਦੇ ਕੁਝ ਲਿਖੂੰਗਾ, ਉਸਕੋ ਵੀ ਲੋਕ ਕਭੀ ਸਟੇਜ ਪੇ ਪੜ੍ਹੇਂਗੇ। ਉਹ ਕਹਿੰਦੇ ਰਹਿਣ ਦੇ ਯਾਰ, ਤੂੰ ਕੀ ਲਿਖੇਗਾ, ਦੇਖਾਂਗੇ। ਫਿਰ ਫਿਰ ਦੋ ਕੁ ਮਹੀਨੇ ਬਾਅਦ ਕਹਿੰਦੇ ਕੁਝ ਲਿਖਿਆ? ਕਹਿੰਦਾ ਨਹੀਂ। ਕਹਿੰਦੇ ਤੂੰ ਨਹੀਂ ਲਿਖ ਸਕਦਾ, ਫਾਂਸੀ ਦੀ ਸਜ਼ਾ ਹੋ ਗਈ। ਕਹਿੰਦੇ ਕੁਝ ਲਿਖਿਆ? ਕਹਿੰਦਾ ਨਹੀਂ। ਫਾਂਸੀ ਵਾਲਾ ਦਿਨ ਆ ਗਿਆ ਜੀ, ਅਰਲੀ ਮਾਰਨਿੰਗ ਚਾਰ ਵਜੇ ਉਠਾਉਣ ਆ ਗਏ ਜਲਾਦ ਤੇ ਜਿਹੜੇ ਜੇਲ੍ਹ ਦਾ ਸਟਾਫ ਕਿ ਅੱਜ ਫਾਂਸੀ ਹੈ। ਤਾਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਪੁੱਛਿਆ, ਰਾਜਗੁਰੂ ਕੁਝ ਲਿਖਾ? ਤੇ ਨਹੀਂ ਯਾਰ, ਲਿਖੂੰਗਾ। ਕਹਿੰਦੇ ਕਬ ਲਿਖੇਗਾ, ਪੰਦਰਾਂ ਮਿੰਟ ਮੇਂ ਫਾਂਸੀ ਹੈ। ਉਹਨੂੰ ਜਿਹੜਾ ਫੌਜ ਜਿਹੜਾ ਆਇਆ ਸੀ ਜੇਲ੍ਹ ਦਾ ਸਟਾਫ ਦਾ ਬੰਦਾ ਹੈਗਾ ਤਾਂ ਇੰਡੀਅਨ ਸੀ, ਪਰ ਗੋਰਿਆਂ ਦੀ ਫੌਜ 'ਚ ਕੰਮ ਕਰਦਾ ਸੀ। ਉਹਨੂੰ ਕਹਿੰਦੇ ਇੱਕ ਕੋਲਾ ਲਿਆ ਕੇ ਦੇ ਦੇ ਯਾਰ, ਕੋਲਾ ਲਿਆ ਕੇ ਦੇ ਦੇ, ਅਸੀਂ ਕੁਝ ਲਿਖਣਾ ਹੈ। ਕਿਉਂਕਿ ਫਾਂਸੀ ਵਾਲੇ ਜਿਹੜੇ ਕੈਦੀ ਹੁੰਦੇ ਉਹਨਾਂ ਤੋਂ ਸਾਰਾ ਕੁਝ ਖੋਹ ਲੈਂਦੇ ਆ ਕਿ ਉਹ ਆਪਣੇ ਸਰੀਰ ਨੂੰ ਕੋਈ ਹਾਰਮ ਨਾ ਕਰ ਲੈਣ ਕਿਸੇ ਤਰੀਕੇ ਨਾਲ। ਉਹਨੇ ਕਿਹਾ ਯਾਰ ਪੰਦਰਾਂ ਮਿੰਟ ਦੀ ਜ਼ਿੰਦਗੀ ਇਹਨਾਂ ਦੀ, ਚੱਲ ਕੋਲਾ ਮੰਗਦੇ ਨੇ ਲਿਆ ਦੇ। ਕੋਲਾ ਲਿਆਤਾ। ਲਾਹੌਰ ਦੀ ਸੈਂਟਰਲ ਜੇਲ੍ਹ ਦੇ ਬੈਰਕ ਦੀ ਵਿੱਚ ਕੰਧ ਤੇ ਰਾਜਗੁਰੂ ਲਿਖ ਕੇ ਗਿਆ ਲਾਈਨਾਂ। ਦੁੱਖ ਦੀ ਗੱਲ ਇਹ ਹੈ, ਸਾਨੂੰ ਕਦੇ ਕਿਸੇ ਨੇ ਪੜ੍ਹਾਈਆਂ ਨਹੀਂ, ਉਹ ਕਦੇ ਕਿਸੇ ਸਿਲੇਬਸ 'ਚ ਨਹੀਂ ਆਈਆਂ। ਹੁਣ ਸਿਲੇਬਸਾਂ 'ਚ ਲਾਉਣ ਲਾਵਾਂਗੇ, ਅਗਲੇ ਸਿਲੇਬਸਾਂ ਦੀ ਜਿਹੜਾ ਸੋਧ ਦਾ ਕੰਮ ਚੱਲ ਰਿਹਾ ਹੈ। ਵੀਰੋ, ਰਾਜਗੁਰੂ ਨੇ ਕੀ ਲਿਖਿਆ? ਰਾਜਗੁਰੂ ਨੇ ਪਹਿਲੀਆਂ ਤੇ ਆਖਰੀ ਲਾਈਨਾਂ ਲਿਖੀਆਂ ਜ਼ਿੰਦਗੀ ਦੀਆਂ। ਕਹਿੰਦਾ ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ, ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ, ਹਮੇਂ ਵੀ ਮਾਂ ਬਾਪ ਨੇ ਪਾਲਾ ਥਾ ਦੁੱਖ ਸਹਿ ਕਰ। ਇੰਨਾ ਲਿਖਿਆ, ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ।